ਅੱਧੀ ਰਾਤ ਸੁੱਤੇ ਪਏ ਲੋਕਾਂ ਨੇ ਜਦ ਠਾਹ ਠਾਹ ਦੀ ਆਵਾਜ਼ ਸੁਣੀ ਤਾਂ ਦੋ ਪਲ ਲਈ ਸੋਚਣ ਨੂੰ ਮਜਬੂਰ ਹੋ ਗਏ ਕਿ ਕਿਹੜੀਆਂ ਆਵਾਜ਼ਾਂ ਨੇ। ਜਦ ਘਰੋਂ ਬਾਹਰ ਝਾਤੀ ਮਾਰ ਕੇ ਵੇਖਣ ਦੀ ਕੋਸ਼ਿਸ਼ ਕੀਤੀ ਤਾਂ ਵੇਖਿਆ ਕਿ ਦੋ ਗੁੱਟ ਆਪਸ 'ਚ ਲੜ ਰਹੇ ਨੇ, ਗੋਲੀਆਂ ਵਰਾ ਰਹੇ ਨੇ ਇੱਕ ਦੂਜੇ ਉੱਪਰ। ਦੱਸ ਦਈਏ ਕਿ ਘਟਨਾ ਇਹ ਲੁਧਿਆਣਾ ਦੀ ਹੈ, ਜਿੱਥੇ ਕਿ ਦੇਰ ਰਾਤ ਕਰੀਬਨ ਤਿੰਨ ਵਜੇ ਆਪਸ 'ਚ ਦੋ ਗੈਂਗ ਉਲਝ ਜਾਂਦੇ ਨੇ ਤੇ ਮੁੰਡਿਆਂ ਵੱਲੋਂ ਇੱਕ ਦੂਜੇ ਉੱਪਰ ਗੋਲੀਬਾਰੀ ਕੀਤੀ ਜਾਂਦੀ ਹੈ। ਇਸ ਗੋਲੀਬਾਰੀ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ, ਇਹ ਵੀ ਦੱਸਿਆ ਜਾ ਰਿਹਾ ਹੈ, ਤੇ ਇੱਕ ਗੰਭੀਰ ਰੂਪ ਨਾਲ ਜ਼ਖਮੀ ਹੈ। ਗੋਲੀਆਂ ਦੀਆਂ ਆਵਾਜ਼ਾਂ ਸੁਣ ਕੇ ਦਹਿਸ਼ਤ ਪਸਰ ਜਾਂਦੀ ਹੈ ਪੂਰੇ ਇਲਾਕੇ 'ਚ। ਲੋਕ ਆਪਸ 'ਚ ਇਹ ਸੋਚਣ ਨੂੰ ਮਜਬੂਰ ਹੋ ਜਾਂਦੇ ਨੇ ਕਿ ਅਜਿਹਾ ਕੀ ਹੋਇਆ ਕਿ ਅੱਧੀ ਰਾਤ ਨੂੰ ਦੋ ਗੁੱਟ ਆਪਸ 'ਚ ਉਲਝ ਗਏ ਨੇ ਤੇ ਫੇਰ ਇੱਕ ਦੂਜੇ ਤੇ ਗੋਲੀਬਾਰੀ ਕਰ ਰਹੇ ਨੇ। ਇਹ ਤਸਵੀਰਾਂ ਨੇ ਲੁਧਿਆਣਾ ਦੀਆਂ, ਜਿੱਥੇ ਤੁਸੀਂ ਆਪ ਵੀ ਵੇਖ ਸਕਦੇ ਹੋ ਕਿ ਕਿੰਜ ਅੱਧੀ ਰਾਤੀ ਇੱਕ ਜੰਗ ਦਾ ਮਾਹੌਲ ਬਣਿਆ ਪਿਆ ਹੈ। ਲੋਕ ਆਪਣੇ ਘਰਾਂ 'ਚ ਬੈਠੇ ਹੋਏ ਦਹਿਸ਼ਤ ਨੂੰ ਮਹਿਸੂਸ ਕਰ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਦੀ ਮੌਤ ਹੋਈ ਹੈ, ਉਸ ਦਾ ਨਾਮ ਸੂਰਜ ਹੈ ਉਰਫ ਬੱਬੂ ਹੈ, ਤੇ ਜੋ ਜ਼ਖਮੀ ਹੋਇਆ ਉਸ ਦੀ ਪਛਾਣ ਹਰਪ੍ਰੀਤ ਵਜੋਂ ਹੋਈ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ, ਪਰ ਇਹ ਜੋ ਸੀਸੀਟੀਵੀ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸੋਚਣ ਨੂੰ ਮਜਬੂਰ ਕਰ ਦੇਣਗੀਆਂ ਕਿ ਕਿੰਜ ਅੱਧੀ ਰਾਤੀ ਮਾਮਲਾ ਐਡਾ ਭਖ ਗਿਆ ਕਿ ਆਪਸ 'ਚ ਦੋ ਗੁੱਟ ਉਲਝ ਗਏ ਤੇ ਇੱਕ ਦੂਜੇ ਨਾਲ ਕਹਾ ਸੁਣੀ ਤੋਂ ਬਾਅਦ ਵੈਰ ਵਿਰੋਧ ਇੰਨਾ ਵੱਧ ਗਿਆ ਕਿ ਗੋਲੀਆਂ ਤੱਕ ਵਰਾਤੀਆਂ ਤੇ ਇਸ ਗੋਲੀਬਾਰੀ ਵਿੱਚ ਇੱਕ ਬੰਦੇ ਦੀ ਮੌਤ ਵੀ ਹੋ ਗਈ ਹੈ। ਤੁਸੀਂ ਵੀ ਵੇਖੋ ਕਿੰਜ ਰਾਤ ਦੇ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ। ਅੱਧੀ ਰਾਤ ਸੁੱਤੇ ਪਏ ਲੋਕਾਂ ਨੇ ਜਦ ਠਾਹ ਠਾਹ ਦੀ ਆਵਾਜ਼ ਸੁਣੀ ਤਾਂ ਦੋ ਪਲ ਲਈ ਸੋਚਣ ਨੂੰ ਮਜਬੂਰ ਹੋ ਗਏ ਕਿ ਕਿਹੜੀਆਂ ਆਵਾਜ਼ਾਂ ਨੇ। ਜਦ ਘਰੋਂ ਬਾਹਰ ਝਾਤੀ ਮਾਰ ਕੇ ਵੇਖਣ ਦੀ ਕੋਸ਼ਿਸ਼ ਕੀਤੀ ਤਾਂ ਵੇਖਿਆ ਕਿ ਦੋ ਗੁੱਟ ਆਪਸ 'ਚ ਲੜ ਰਹੇ ਨੇ, ਗੋਲੀਆਂ ਵਰਾ ਰਹੇ ਨੇ ਇੱਕ ਦੂਜੇ ਉੱਪਰ। ਦੱਸ ਦਈਏ ਕਿ ਘਟਨਾ ਇਹ ਲੁਧਿਆਣਾ ਦੀ ਹੈ, ਜਿੱਥੇ ਕਿ ਦੇਰ ਰਾਤ ਕਰੀਬਨ ਤਿੰਨ ਵਜੇ ਆਪਸ 'ਚ ਦੋ ਗੈਂਗ ਉਲਝ ਜਾਂਦੇ ਨੇ ਤੇ ਮੁੰਡਿਆਂ ਵੱਲੋਂ ਇੱਕ ਦੂਜੇ ਉੱਪਰ ਗੋਲੀਬਾਰੀ ਕੀਤੀ ਜਾਂਦੀ ਹੈ। ਇਸ ਗੋਲੀਬਾਰੀ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ, ਇਹ ਵੀ ਦੱਸਿਆ ਜਾ ਰਿਹਾ ਹੈ, ਤੇ ਇੱਕ ਗੰਭੀਰ ਰੂਪ ਨਾਲ ਜ਼ਖਮੀ ਹੈ। ਗੋਲੀਆਂ ਦੀਆਂ ਆਵਾਜ਼ਾਂ ਸੁਣ ਕੇ ਦਹਿਸ਼ਤ ਪਸਰ ਜਾਂਦੀ ਹੈ ਪੂਰੇ ਇਲਾਕੇ 'ਚ। ਲੋਕ ਆਪਸ 'ਚ ਇਹ ਸੋਚਣ ਨੂੰ ਮਜਬੂਰ ਹੋ ਜਾਂਦੇ ਨੇ ਕਿ ਅਜਿਹਾ ਕੀ ਹੋਇਆ ਕਿ ਅੱਧੀ ਰਾਤ ਨੂੰ ਦੋ ਗੁੱਟ ਆਪਸ 'ਚ ਉਲਝ ਗਏ ਨੇ ਤੇ ਫੇਰ ਇੱਕ ਦੂਜੇ ਤੇ ਗੋਲੀਬਾਰੀ ਕਰ ਰਹੇ ਨੇ। ਇਹ ਤਸਵੀਰਾਂ ਨੇ ਲੁਧਿਆਣਾ ਦੀਆਂ, ਜਿੱਥੇ ਤੁਸੀਂ ਆਪ ਵੀ ਵੇਖ ਸਕਦੇ ਹੋ ਕਿ ਕਿੰਜ ਅੱਧੀ ਰਾਤੀ ਇੱਕ ਜੰਗ ਦਾ ਮਾਹੌਲ ਬਣਿਆ ਪਿਆ ਹੈ। ਲੋਕ ਆਪਣੇ ਘਰਾਂ 'ਚ ਬੈਠੇ ਹੋਏ ਦਹਿਸ਼ਤ ਨੂੰ ਮਹਿਸੂਸ ਕਰ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਦੀ ਮੌਤ ਹੋਈ ਹੈ, ਉਸ ਦਾ ਨਾਮ ਸੂਰਜ ਹੈ ਉਰਫ ਬੱਬੂ ਹੈ, ਤੇ ਜੋ ਜ਼ਖਮੀ ਹੋਇਆ ਉਸ ਦੀ ਪਛਾਣ ਹਰਪ੍ਰੀਤ ਵਜੋਂ ਹੋਈ ਹੈ।
ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ, ਪਰ ਇਹ ਜੋ ਸੀਸੀਟੀਵੀ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸੋਚਣ ਨੂੰ ਮਜਬੂਰ ਕਰ ਦੇਣਗੀਆਂ ਕਿ ਕਿੰਜ ਅੱਧੀ ਰਾਤੀ ਮਾਮਲਾ ਐਡਾ ਭਖ ਗਿਆ ਕਿ ਆਪਸ 'ਚ ਦੋ ਗੁੱਟ ਉਲਝ ਗਏ ਤੇ ਇੱਕ ਦੂਜੇ ਨਾਲ ਕਹਾ ਸੁਣੀ ਤੋਂ ਬਾਅਦ ਵੈਰ ਵਿਰੋਧ ਇੰਨਾ ਵੱਧ ਗਿਆ ਕਿ ਗੋਲੀਆਂ ਤੱਕ ਵਰਾਤੀਆਂ ਤੇ ਇਸ ਗੋਲੀਬਾਰੀ ਵਿੱਚ ਇੱਕ ਬੰਦੇ ਦੀ ਮੌਤ ਵੀ ਹੋ ਗਈ ਹੈ। ਤੁਸੀਂ ਵੀ ਵੇਖੋ ਕਿੰਜ ਰਾਤ ਦੇ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ।